ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਬਾਈ ਜੀ, ਆਪਣੇ ਘੋੜਿਆਂ ਨੂੰ ਪਹਿਚਾਨ ਦਵੋ, ਉਹਦੇ ਪਿੱਛੇ ਲੜੋ। ਅੱਜ ਇਕੱਠੇ ਹੋਏ ਆ ਤਾਂ ਅੱਜ ਇੱਕ ਫੈਸਲਾ ਕੁਨ ਪਾਸੇ ਜਾਵਾਂਗੇ, ਇੱਕ ਸੁਸਾਇਟੀ ਬਣਾਵਾਂਗੇ, ਪੰਜ ਮੈਂਬਰਾਂ ਦੀ ਕੋਰ ਕਮੇਟੀ ਬਣਾਵਾਂਗੇ ਜਿਹੜੀ ਫੈਸਲੇ ਲਊਗੀ, ਤੇ 31 ਮੈਂਬਰ ਸੁਸਾਇਟੀ 'ਚ ਲਾਵਾਂਗੇ। ਹਰੇਕ ਡਿਸਟ੍ਰਿਕਟ ਦੇ ਵਿੱਚੋਂ ਕੁਝ ਕੁਝ ਦਵਾਂਗੇ। ਜਿੱਥੇ ਘੋੜੇ ਜ਼ਿਆਦੇ ਹੈ, ਉਹਨਾਂ ਦੇ ਮੈਂਬਰ ਜ਼ਿਆਦਾ, ਜਿਸ ਡਿਸਟ੍ਰਿਕਟ 'ਚ ਥੋੜੇ ਘੋੜੇ ਘੱਟ ਹੈ, ਉੱਥੇ ਥੋੜੇ ਘੱਟ ਮੈਂਬਰ।
ਜਿਵੇਂ 10 ਕੁ ਮਿੰਟ ਦਾ ਵੀਡੀਓ ਕਲਿੱਪ ਹੋ ਗਿਆ, ਘੋੜੇ ਦਾ।
ਜੇ ਬਠਿੰਡਾ, ਮੁਕਤਸਰ ਹੈ, ਸਭ ਤੋਂ ਜ਼ਿਆਦਾ ਘੋੜੇ ਮੈਨੂੰ ਲੱਗਦਾ ਪੰਜਾਬ 'ਚ ਬਠਿੰਡੇ ਤੇ ਮੁਕਤਸਰ ਹੈ, ਲੁਧਿਆਣੇ ਉਸ ਤੋਂ ਬਾਅਦ, ਉਸ ਤੋਂ ਅਗਲਾ ਜਿਹੜਾ ਨਾਂ ਹੈ ਉਹ ਲੁਧਿਆਣੇ ਦਾ ਹੈ। ਉਸੇ ਹਿਸਾਬ ਨਾਲ ਮੈਂਬਰ ਲੈ ਕੇ ਇੱਕ ਪੰਜਾਬ ਘੋੜਿਆਂ ਦੀ ਸੁਸਾਇਟੀ ਤਿਆਰ ਕਰਾਂਗੇ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਸ਼ੁਰੂ ਕਰਾਂਗੇ ਆਪਣੇ ਘੋੜਿਆਂ ਦੀ। ਜਿਹੜੇ ਪੰਜਾਬ ਦੀ ਨਸਲ ਹੋਣਗੇ, ਪੰਜਾਬ ਦੇ ਘੋੜਿਆਂ ਦਾ ਸ਼ੋਅ ਕਰਾਵਾਂਗੇ। ਹਾਂ, ਉਸ ਸ਼ੋਅ ਦੇ ਵਿੱਚ ਜੇ ਮਾਰਵਾੜੀ ਆਉਂਦੇ ਆ, ਆ ਜਾਣ ਦਿਓ, welcome, ਸਾਨੂੰ ਕੋਈ ਪ੍ਰੋਬਲਮ ਨਹੀਂ। ਇੱਕ ਕੈਟਾਗਰੀ ਰੱਖ ਦਾਂਗੇ ਮਾਰਵਾੜੀ ਘੋੜਿਆਂ ਦੀ, ਜਿਹੜਾ ਮਰਜ਼ੀ ਲਿਆਓ, ਆਪਣਾ ਉੱਧਰ ਕੰਪੀਟ ਕਰ। ਪੰਜਾਬ ਦਾ ਘੋੜਾ ਪੰਜਾਬ ਦੇ ਘੋੜੇ ਨਾਲ ਕੰਪੀਟ ਕਰੂਗਾ। ਅਸੀਂ ਬਰੀਡ ਮਿਕਸ ਨਹੀਂ ਹੋਣ ਦੇਣੀ, ਅਸੀਂ ਬਰੀਡ ਮਿਕਸ ਨਹੀਂ ਹੋਣ ਦੇਣੀ। ਤਾਂ ਪੰਜਾਬ ਦੇ ਘੋੜਿਆਂ ਦੀ ਜਿਹੜੀ ਮੇਨ ਫੋਕਸ ਉਹ ਮੇਲੇ ਦਾ ਹੋਊਗਾ, ਸ਼ੋਅ ਦਾ ਹੋਊਗਾ, ਉਹ ਸਿਰਫ ਪੰਜਾਬ ਦੇ ਘੋੜੇ ਦੀ ਹੀ ਪ੍ਰਮੋਸ਼ਨ ਵਾਸਤੇ ਹੋਊਗਾ। ਇੱਕ ਕੈਟਾਗਰੀ ਰੱਖੀ ਜਾਊਗੀ ਮਾਰਵਾੜੀ ਘੋੜੇ, ਜਿਹਨੇ ਉਹ ਚ ਪਾਣੇ ਆ ਪਾ, ਕੋਈ ਗੱਲ, welcome. Muktsar ਦੇ ਵਿੱਚ ਬਾਦਲ ਸਾਹਿਬ ਦੀ ਗਵਰਨਮੈਂਟ ਆਉਣ ਤੋਂ ਬਾਅਦ 2008 ਜਾਂ 9 ਚ ਪਹਿਲੀ ਵਾਰੀ ਜਿਹੜੇ ਹਾਰਸ ਸ਼ੋਅ ਲੱਗਿਆ ਸੀ ਸਰਕਾਰੀ ਵੱਲੋਂ। ਮੈਂ ਦੋ ਘੋੜੀਆਂ ਲੈ ਕੇ ਗਿਆ ਸੀ ਜੀ ਉੱਥੇ, ਇੱਕ ਬੈਰੀ ਜਿਹੜੀ ਕਰਾਮਾਤੀ ਦੀ ਭੈਣ ਸੀ, ਇੱਕ ਮੈਂ ਗੁਲ ਘੋੜੀ ਲੈ ਕੇ ਗਿਆ ਸੀ, ਪੰਜਾਬ ਬਲੱਡ, ਬੰਗੀ ਵਾਲਾ ਘੋੜਾ ਵੱਜਦਾ ਸੀ ਬਾਈ ਜੀ, ਬਠਿੰਡੇ ਵਾਲਿਆਂ ਨੂੰ ਤਾਂ ਪਤਾ ਹੋਊਗਾ, ਬੰਗੀ ਵਾਲੇ ਘੋੜੇ ਦੀ ਧੀ ਸੀ ਨੁਕਰੇ ਦੀ। ਜਦੋਂ ਮੈਂ ਦੋ ਘੋੜੀਆਂ ਲੈ ਕੇ ਗਿਆ, ਕਹਿੰਦੇ ਫਾਰਮ ਭਰੋ, ਮੈਂ ਕਿਹਾ ਭਰੋ। ਉਹਦੇ ਬਰੀਡ ਦਾ ਨਾਂ ਸੀ ਮਾਰਵਾੜੀ। ਮੈਂ ਕਿਹਾ ਜੀ ਮਾਰਵਾੜੀ ਤਾਂ ਹੈ ਨਹੀਂ। ਫਿਰ ਕਹਿੰਦੇ ਉਹ ਦੂਜੀ ਭਰ ਦਿਓ, ਉਹ 'ਚ ਪਤਾ ਕੀ ਲਿਖਿਆ ਸੀ? ਅਨਸਪੈਸੀਫਾਈਡ, ਜਿਹਦਾ ਨਾਂ ਪਤਾ ਟਿਕਾਣਾ ਨਹੀਂ, ਉਹ ਬਰੀਡ ਉਹ 'ਚ ਖੱਚਰ ਖੁੱਚਰ ਸਾਰੇ ਵਿੱਚ ਹੀ ਸੀ। ਮੈਂ ਕਿਹਾ ਇਸੇ 'ਚ ਹੀ ਭਰ ਦਿਓ ਮੇਰਾ, ਪਰ ਮੈਂ ਮਾਰਵਾੜੀ ਨਹੀਂ ਲਿਖਾਉਂਦਾ। ਅਨਸਪੈਸੀਫਾਈਡ ਕੈਟਾਗਰੀ ਦਾ ਨਾਂ ਦਿੱਤਾ ਗਿਆ ਸੀ ਪੰਜਾਬ ਦੇ ਘੋੜਿਆਂ ਨੂੰ, ਪੰਜਾਬ ਦੀ ਧਰਤੀ ਤੇ, ਮੁਕਤਸਰ ਦੀ ਧਰਤੀ ਤੇ। ਇਸ ਤੋਂ ਮਾੜਾ ਹੁਣ ਮੈਂ ਜੇ ਸਮਝਦੇ ਹੋ ਤਾਂ ਇੰਨੀ ਗੱਲ ਸਮਝ ਗਏ ਹੋਵੋਗੇ ਬਾਈ ਜੀ, ਜੇ ਇਹ ਵੀ ਨਹੀਂ ਸਮਝੇ ਫਿਰ ਮੈਂ ਕੋਈ ਬੰਦਾ ਆਪਾਂ ਨੂੰ ਸਮਝਾ ਨਹੀਂ ਸਕਦਾ। ਉਹੀ ਟੋਪੀ ਵਾਲੇ ਜੱਜ ਆਏ, ਆਪਦੇ ਘੋੜੇ ਵੇਚਦੇ ਸੀ ਰਾਜਸਥਾਨ ਤੋਂ, ਇੱਥੇ ਘੋੜੇ ਜਿੱਤਦੇ ਸੀ। ਇਹ ਸਿਲਸਿਲਾ ਚੱਲੀ ਗਿਆ। ਇੱਕੋ ਹੀ ਆਵਾਜ਼ ਉੱਠਦੀ ਸੀਗੀ, ਮੈਂ ਰੋਜ਼ ਰੌਲਾ ਪਾਉਂਦਾ ਸੀ। ਬਹੁਤ ਥੋੜ੍ਹਿਆਂ ਨੇ ਸਾਥ ਦਿੱਤਾ, ਪਰ ਅੱਜ ਜਿੰਨੇ ਲੋਕਾਂ ਨੇ ਸਾਥ ਦੇ ਰਹੇ ਆ ਤੇ ਜਿੰਨੀਆਂ ਆਵਾਜ਼ਾਂ ਉੱਠ ਰਹੀਆਂ ਨੇ, ਮਤਲਬ ਸਭ ਤੋਂ ਪਹਿਲਾਂ ਧੰਨਵਾਦ ਉਹਨਾਂ ਦਾ।
ਉਦੋਂ ਮੇਰੀਆਂ ਘੋੜੀਆਂ ਜਿੱਤੀਆਂ ਵੀ, ਪਰ ਉਸ ਤੋਂ ਬਾਅਦ ਮੈਂ ਆਪਣੀਆਂ ਘੋੜੀਆਂ ਭੇਜਣੀਆਂ ਬੰਦ ਕਰ ਦਿੱਤੀਆਂ। ਇੱਕ ਵਾਰ ਸ਼ਾਇਦ ਦੋ ਵਾਰੀ ਫਤਿਹਗੜ੍ਹ ਮੇਲੇ ਤੇ ਲੈ ਕੇ ਗਿਆ ਸੀ ਜੀ, ਉਦੋਂ ਵੀ ਜਿੱਤ ਗਈ ਸੀ, ਪਰ ਮੈਂ ਉਸ ਤੋਂ ਬਾਅਦ ਆਪਣੀਆਂ ਘੋੜੀਆਂ ਭੇਜਣੀਆਂ ਬੰਦ। ਮੈਂ ਮੇਰੀ ਘੋੜੀ, ਮੇਰਾ ਘੋੜਾ ਇਹਨਾਂ ਦੇ ਮਾਰਵਾੜੀ ਘੋੜੇ ਦੇ ਕੰਪੀਟੀਸ਼ਨ 'ਚ ਨਹੀਂ ਜਾਊਗਾ, ਨਾ ਹੀ ਕਦੇ ਗਿਆ। ਤਾਂ ਮੈਂ ਇਹ ਕਹਿਣਾ ਜੀ, ਇਸ ਬਹੁਤ ਚੰਗੀ ਸ਼ੁਰੂਆਤ ਆਪਾਂ ਕਰ ਰਹੇ ਹਾਂ ਜੀ। ਤੇ ਮੈਂ ਜੋਤੀ ਮੰਗੜ ਜੀ ਨੂੰ ਇਨਵਾਈਟ ਕਰਦਾ ਜੀ, ਉਹ ਤੁਹਾਡੇ ਨਾਲ ਗੱਲ ਕਰਦੇ ਆ ਇਸ ਚੀਜ਼ ਬਾਰੇ। ਅੱਜ ਆਪਾਂ ਟੈਕਨੀਕਲ ਸੈਸ਼ਨ ਦੇ ਵਿੱਚ ਜਿੱਥੇ ਸੁਸਾਇਟੀ ਦਾ, ਕਰੈਕਟਰਿਸਟਿਕਸ ਦਾ, ਘੋੜੇ ਦੀ ਬਰੀਡ ਦਾ ਕਰਨਲ ਸਾਹਿਬ ਸਾਰਾ ਤੁਹਾਨੂੰ ਐਕਸਪਲੇਨ ਕਰਨਗੇ ਜੀ। ਉਸ ਤੋਂ ਬਾਅਦ ਕਿਵੇਂ ਰਜਿਸਟ੍ਰੇਸ਼ਨ ਹੋਣੀ ਹੈ, ਕਿਵੇਂ ਸੁਸਾਇਟੀ ਬਣਨੀ ਹੈ, ਉਹ ਅੱਜ ਆਪਾਂ ਬਣਾ ਕੇ ਹਿੱਲਣਾ ਹੈ, ਕਮੇਟੀ ਆਪਣੀ ਪੂਰੀ। ਰਜਿਸਟ੍ਰੇਸ਼ਨ ਜਿਹੜੀਆਂ ਹੋਣਗੀਆਂ, ਪੇਪਰ ਵਰਕ ਆ, ਉਹ ਆਉਂਦੇ ਟਾਈਮ ਤੇ ਕਰ ਲਾਂਗੇ, ਪਰ ਅੱਜ ਆਪਾਂ ਬਣਾ ਕੇ ਹਿੱਲਣਾ। ਠੀਕ ਹੈ ਜੀ, thank you ਜੀ। ਮੈਂ ਦੁਬਾਰਾ ਗੱਲ ਕਰਦਾ, ਹੁਣ ਮੈਂ ਜੋਤੀ ਮੰਗੜ ਜੀ ਨੂੰ ਇਨਵਾਈਟ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਆਏ ਵੀਰਾਂ ਨੂੰ। ਜਿਹੜਾ ਨਵਾਂ ਉਪਰਾਲਾ ਤਾਂ ਆਪਾਂ ਸਭ ਨੇ ਮਿਲ ਕੇ ਸ਼ੁਰੂ ਕੀਤਾ ਹੈ, ਇਹਦੇ ਵਿੱਚ ਅੜਚਣਾ ਬਹੁਤ ਆਉਣਗੀਆਂ, ਤਵੇ ਬਹੁਤ ਲੱਗਣਗੇ, ਹੌਸਲਾ ਨਹੀਂ ਛੱਡਣਾ। ਦੂਜੀ ਗੱਲ, ਪ੍ਰੈਸ ਸਾਹਿਬ ਨੇ ਕਿਹਾ ਹੈਗਾ ਕਿ ਆਪਾਂ ਬਰੀਡ ਰਜਿਸਟ੍ਰੇਸ਼ਨ ਬਾਰੇ ਤੇ ਸੁਸਾਇਟੀ ਬਾਰੇ ਗੱਲ ਕਰਨੀ ਹੈ। ਇਹਦੇ ਵਿੱਚ ਕਾਫੀ ਕੁਝ ਕਰਨਾ ਪੈਣਾ ਹੈ, ਇੱਕ ਦਿਨ ਦਾ ਕੰਮ ਨਹੀਂ ਹੈ। ਸ਼ੁਰੂਆਤ ਅੱਜ ਹੋ ਚੁੱਕੀ, ਕਮੇਟੀ ਅੱਜ ਬਣ ਚੁੱਕੀ, ਪਰ ਜਿਹੜਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈਗਾ, ਮੇਰੇ ਖਿਆਲ ਨੂੰ ਟਾਈਮ ਲੱਗੂਗਾ। ਤੇ ਸਾਡੇ ਤਾਂ ਬਾਬਾ ਬੋਹੜ ਜੀ ਕਰਨਲ ਸਰਪ੍ਰਤਾਪ ਹੀ ਨੇ, ਇਹਨਾਂ ਨੂੰ ਪੁੱਛਾਂਗੇ ਕਿ ਕੀ ਕੀ ਸਾਡੀ ਰਿਕੁਆਇਰਮੈਂਟਸ ਹੈਗੀਆਂ ਤੇ ਅਸੀਂ ਰਜਿਸਟਰ ਕਰਾਉਣ ਵਾਸਤੇ ਸਾਨੂੰ ਕੀ ਕੀ ਸਟੈਪ ਲੈਣੇ ਪੈਣੇ ਆ। ਆਪਣਾ ਕਾਫੀ ਮਿਹਨਤ ਕਰਨੀ ਪੈਣੀ ਹੈ ਆਪਣੇ ਏਰੀਆ 'ਚ ਘੁੰਮ ਘੁੰਮ ਕੇ, ਜੋ ਕਹਿ ਰਿਹਾ, ਜਿਸ ਤਰ੍ਹਾਂ ਦੇ ਘੋੜੇ ਘੋੜੀਆਂ ਕਹਿ ਰਹੇ ਲੱਭਣ ਵਾਸਤੇ ਆਪਾਂ ਨੂੰ ਮਿਹਨਤ ਕਰਨੀ ਪੈਣੀ ਦਿਨ ਰਾਤ, ਤਾਂ ਕਿ ਆਪਾਂ ਰਜਿਸਟਰ ਕਰਾ ਸਕੀਏ ਆਪਣੀ ਬਰੀਡ। ਨਹੀਂ ਤਾਂ ਐ ਨਾ ਹੋਵੇ ਵੀ ਇਹ ਤਿੰਨ ਚਾਰ ਮੀਟਿੰਗਾਂ ਕਰਕੇ ਗੱਲ ਦੁਬਾਰਾ ਠੁੱਸ ਹੋ ਜੇ ਤੇ ਆਪਾਂ ਬੈਕ ਟੂ ਸਕੁਅਰ ਵਨ ਆ ਜਾਈਏ। ਇਸ ਕਰਕੇ ਮੈਂ ਕਰਨਲ ਸਾਹਿਬ ਨੂੰ ਬੇਨਤੀ ਕਰਦਾ, ਉਹ ਆ ਕੇ ਮਾੜਾ ਜਿਹਾ ਸਾਨੂੰ ਦੱਸਣ ਜੀ ਕਿ ਬੇਸਿਕ ਸਾਡੇ ਹੈ ਕਿ ਬਰੀਡ ਰਜਿਸਟਰ ਕਰਾਉਣ ਵਾਸਤੇ ਸਾਨੂੰ ਕਾਰਵਾਈਆਂ ਕੀ ਕੀ ਕਰਨੀਆਂ ਪੈਣੀਆਂ, ਘੋੜੇ ਦੀ ਸਿਲੈਕਸ਼ਨ ਕਿਵੇਂ ਕਰਨੀ ਪੈਣੀ ਹੈ। ਕਰਨਲ ਸਾਹਿਬ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਬਹੁਤ ਚੰਗਾ ਉਪਰਾਲਾ ਚੱਕਿਆ ਹੈ ਕਿ ਪੰਜਾਬ ਦੀ ਨਸਲ ਬਚਾਈ ਜਾਏ। ਇਹ ਹੁਣ ਤੋਂ ਨਹੀਂ, ਕਈ ਸਾਲ ਪਹਿਲੇ ਕੰਮ ਸ਼ੁਰੂ ਹੋਣਾ ਚਾਹੀਦਾ ਸੀ, ਲੇਕਿਨ ਢਿੱਲ ਸਾਡੀ ਆਪਣੀ ਸਾਰਿਆਂ ਦੀ, ਕਿਉਂਕਿ ਅਸੀਂ ਸਾਰੇ ਮੁਕਤਸਰ ਤੋਂ ਮਾਰਵਾੜੀ ਦੇ ਮਗਰ ਲੱਗ ਗਏ। ਨਹੀਂ, ਅਸੀਂ ਆਪਣੇ ਨਹੀਂ, ਉਹ ਵੀ ਆਪਣੇ ਹੀ ਭਰਾ ਨੇ, ਬਾਹਰੋਂ ਨਹੀਂ ਆਏ, ਠੀਕ ਹੈ। ਲੇਕਿਨ ਗੱਲ ਇਹ ਕਿ ਜਦ ਆਪਾਂ ਖੜੇ ਹੁੰਦੇ ਹਾਂ, ਖਾਲਸਾ ਆਪਣੀ ਜਗ੍ਹਾ, ਬਾਕੀ ਕੌਮਾਂ ਆਪਣੀ ਜਗ੍ਹਾ। ਇਸੇ ਤਰ੍ਹਾਂ ਸਾਡੇ ਜਿਹੜੇ ਘੋੜੇ ਨੇ, ਉਹਨਾਂ ਦੀ ਪਛਾਣ ਬਣਾਓ। ਪਹਿਲੀ ਚੀਜ਼, ਆਪਾਂ ਹੁਣ ਜਿਹੜੀ ਇਹ ਚੀਜ਼ ਕਰ ਰਹੇ ਹਾਂ, ਆਪਾਂ ਥੋੜ੍ਹਾ ਜਿਹਾ ਇਤਿਹਾਸ 'ਚ ਜਾਈਏ ਕਿ ਵੀ ਪੰਜਾਬ ਦੀ ਨਸਲ ਕਿਹੜੀ ਸੀ। ਦੱਸੋ ਵੀਰ ਜੀ, ਸਾਰੇ ਤੁਸੀਂ ਅੱਜ ਕੱਲ੍ਹ ਗੂਗਲ ਸਰਚ ਕਰਦੇ ਹੋ, ਸਭ ਕੁਝ, ਥੋੜ੍ਹੀ ਬਹੁਤ ਰਿਸਰਚ ਕੀਤੀ ਹੋਣੀ ਵੀ ਆਪਣੀ ਨਸਲ ਕਿਹੜੀ ਸੀ। ਦੇਖੋ, ਪਹਿਲੀ ਚੀਜ਼ ਥੋੜ੍ਹੀ ਜਿਹੀ ਬੱਚੇ ਰਿਸਰਚ ਕਰੋ ਗੂਗਲ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਗਜ਼ਟਰ ਨਾਮ ਦੀ ਇੱਕ ਡਾਕੂਮੈਂਟ ਆਉਂਦਾ ਹੈ, ਜਿਹਦੇ 'ਚ ਬਹੁਤ ਕੁਝ ਇਤਿਹਾਸ ਲਿਖਿਆ ਹੋਇਆ ਹੈ। ਪਹਿਲੀ ਚੀਜ਼, ਪੰਜਾਬ ਸਿੱਖੀ ਤੋਂ ਪਹਿਲਾਂ ਵੀ ਪੰਜਾਬ ਸੀ, ਠੀਕ ਹੈ, ਉਦੋਂ ਵੀ ਘੋੜੇ ਹੁੰਦੇ ਸੀ। ਜਦੋਂ ਮੁਗਲਾਂ ਨੇ ਇੱਥੇ ਰਾਜ ਕੀਤਾ 900 ਸਾਲ, ਤੇ ਮੁਗਲ ਘੋੜੇ ਲੈ ਕੇ ਆਏ ਸੀ। ਉਹ ਕਿਹੜੀਆਂ ਨਸਲਾਂ ਲੈ ਕੇ ਆਏ ਸੀ ਇੱਥੇ? ਉਹ ਘੋੜੀਆਂ ਜਿਹੜੀਆਂ ਆਪਣੇ ਦੇਸੀ ਘੋੜੀਆਂ ਨਾਲ ਕਵਰ ਹੋ ਕੇ ਫਿਰ ਬਰੀਡਿੰਗ ਬਣੀ। ਜਿੱਥੇ ਤੱਕ ਇਤਿਹਾਸ ਦਾ ਸਵਾਲ ਹੈ, ਸਭ ਤੋਂ ਪੁਰਾਣਾ ਡਾਕੂਮੈਂਟ ਆਈਨੇ ਅਕਬਰੀ, ਉਹਨੇ ਨਸਲਾਂ ਦਿੱਤਾ ਘੋੜੀਆਂ ਦੀ ਕਿ ਕਿਹੜੇ ਕਿਹੜੇ ਘੋੜੇ ਜਿਹੜੇ ਨੇ ਏਸ਼ੀਆ ਦੇ ਅੰਦਰ ਆਉਂਦੇ ਨੇ। ਠੀਕ, ਉਹਦੇ ਹਿਸਾਬ ਨਾਲ ਦੋ ਨਸਲਾਂ ਜਿਹੜੀਆਂ ਆਪਣੇ ਏਰੀਆ ਦੀਆਂ ਜ਼ਿਆਦਾ ਬਣਦੀਆਂ ਹੈ, ਆਪਣੇ ਏਰੀਆ 'ਚ ਜੰਗਲਾ ਤੇ ਠਾਠਾ ਨਸਲ ਦੇ ਘੋੜੇ ਆਉਂਦੇ ਨੇ। ਠਾਠਾ ਜਿਹਨੂੰ ਆਪਾਂ ਸਿੰਧ ਕਹਿੰਦੇ ਨੇ, ਸਿੰਧੀ ਨਸਲ। ਜੇ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਦੇਖੋ, ਸਿੰਧ, ਮੁਲਤਾਨ, ਪਿਸ਼ਾਵਰ ਤੱਕ ਇੱਕ ਏਰੀਆ ਮੰਨਿਆ ਜਾਂਦਾ ਸੀ। ਜਦੋਂ ਲੋਕ ਜੰਗ ਤੇ ਜਾਂਦੇ ਸੀ ਤੇ ਸਟੈਲੀਅਨ ਹੀ ਜਾਂਦੇ ਸੀ। ਉਹ ਸਟੈਲੀਅਨ ਦੇਸੀ ਘੋੜੀਆਂ ਨਾਲ ਕਵਰ ਕਰਕੇ ਅੱਗੇ ਜਿਹੜੇ ਬੱਚੇ ਨੇ ਉਹ ਕਿੱਥੇ ਗਏ? ਸੋ ਪਹਿਲੀ ਚੀਜ਼, ਤੁਸੀਂ ਆਪਣੀ ਬਰੀਡ ਜੰਗਲਾ ਨਸਲ ਤੋਂ ਸ਼ੁਰੂ ਕਰੋ, ਇੱਥੋਂ ਰਿਸਰਚ ਕਰੋ ਵੀ ਇੱਥੋਂ ਥੱਲੇ ਕੀ ਕੀ ਖਾਂਦਾ ਰਿਹਾ ਸੀ।
ਤੁਸੀਂ ਦੱਸਿਆ ਸੀ ਨਾ 188 ਨੰਬਰ ਪੇਜ ਤੇ ਹੈ।
188 ਨੰਬਰ ਪੇਜ, ਗਜ਼ਟ 152, ਗਜ਼ਟਰ ਆਫ ਲੁਧਿਆਣਾ 'ਚ ਉਹਨਾਂ ਜ਼ਿਕਰ ਕੀਤਾ ਹੈ, ਹਾਂਜੀ, ਕਿ ਇੱਥੇ ਜਿਹੜੀਆਂ ਜਗਰਾਉਂ, ਲੁਧਿਆਣਾ, ਪਟਿਆਲਾ, ਸੰਗਰੂਰ ਏਰੀਆ, ਇੱਥੇ ਦੇਸੀ ਘੋੜਿਆਂ ਨਾਲ ਅਰਬੀ ਤੇ ਤੁਰਕੀ ਘੋੜਿਆਂ ਦੀ ਬਰੀਡਿੰਗ ਹੁੰਦੀ ਰਹੀ ਹੈ।
1888।
ਮੁਗਲ ਸਰਕਾਰ ਨੇ ਇਹ ਬਰੀਡਿੰਗ ਪ੍ਰੋਗਰਾਮ ਸੈੱਟ ਕੀਤੇ ਸੀ। ਠੀਕ, ਉਸ ਤੋਂ ਅੱਗੇ ਅੱਗੇ ਚੱਲਦੇ ਜਾਓ, ਮੁਗਲਾਂ ਦਾ ਰਾਜ ਖਤਮ ਹੋ ਗਿਆ, ਗੋਰੇ ਆ ਗਏ। ਪਹਿਲੀ ਚੀਜ਼, ਤੁਸੀਂ ਆਪਣੀ ਇੱਕ ਸੁਸਾਇਟੀ ਬਣਾਓ ਕਿ ਜੀ ਅਸੀਂ ਪੰਜਾਬ ਘੋੜਿਆਂ ਦੀ ਸੁਸਾਇਟੀ ਬਣਾਉਣੀ, ਉਹਦਾ ਨਾਮ,
ਸਰ, ਮਾਈਕ ਲਵੇ ਲਾ ਲਓ।
ਉਸ ਸੁਸਾਇਟੀ ਦਾ ਨਾਮ ਆਪਣਾ ਸੈੱਟ ਕਰੋ, ਉਹਦੇ ਲਕਸ਼ ਸੈੱਟ ਕਰੋ ਕਿ ਸਾਡਾ ਆਹ ਆਬਜੈਕਟਿਵ ਨੇ, ਲਿਖਤ ਕੇ, ਠੀਕ ਹੈ, ਤਾਂ ਕਿ ਨਹੀਂ ਜਦੋਂ ਪਹਿਲਾਂ ਗੱਲਾਂ ਕਰਕੇ ਚੱਲ ਗਏ, ਹੁਣ ਤੁਸੀਂ ਆਪਣਾ ਡਾਕੂਮੈਂਟ ਬਣਾਓ। ਫਿਰ ਤੁਹਾਡੇ ਕੋਲ ਗੜ੍ਹਵਾਸੀ ਯੂਨੀਵਰਸਿਟੀ ਹੈ, ਪ੍ਰੋਫੈਸਰ ਸਾਹਿਬ ਹੈਗੇ ਨੇ, ਥੋੜ੍ਹੀ ਡਿਟੇਲ 'ਚ ਰਿਸਰਚ ਕਰਕੇ ਜਿਹੜੀਆਂ ਆਹ ਘੋੜੀਆਂ ਆਪਾਂ ਕਵਰ ਕਰਦੇ ਰਹੇ ਅੰਗਰੇਜ਼ਾਂ ਦੇ ਟਾਈਮ ਤੱਕ, ਇਹਨਾਂ ਦੀ ਬਰੀਡ ਕੈਰੈਕਟਰ, ਇਹ ਦੇਖਣ ਨੂੰ ਕਿੱਦਾਂ ਸੀ ਘੋੜੀਆਂ, ਹੁਣ ਜਦੋਂ ਆਪਾਂ ਇੱਕ ਸੁਸਾਇਟੀ ਬਣਾ ਲਈ, ਆਪਣੇ ਆਬਜੈਕਟਿਵ ਸੈੱਟ ਕਰ ਲਏ, ਉਹਦੇ ਬਾਅਦ ਤੁਸੀਂ ਅੱਜ ਤੋਂ 20-30 ਸਾਲ ਪਹਿਲੇ, ਕਈ ਬਜ਼ੁਰਗ ਬੈਠੇ ਨੇ ਮੇਰੇ ਵਰਗੇ, ਜਿਨ੍ਹਾਂ ਤੋਂ ਇਤਿਹਾਸ ਮਿਲ ਜਾਣਾ ਵੀ ਆਪਣੀ ਘੋੜੀਆਂ ਕਿੱਦਾਂ ਸੀ ਦੇਖਣ ਨੂੰ। ਉਹਨਾਂ ਤੋਂ ਇੱਕ ਨਾ ਉਹਦਾ ਕੈਰੈਕਟਰ ਬਣਾਓ ਕਿ ਜੀ ਇਹੋ ਜਿਹੀ, ਇਹਦਾ ਮੂੰਹ ਇੱਦਾਂ ਦਾ ਸੀ, ਇਹਦੇ ਕੰਨ ਇਸ ਤਰ੍ਹਾਂ ਦੇ ਨੇ, ਇਹਦੀ ਗਰਦਨ ਕਿੰਨੀ ਲੰਬੀ ਹੈ, ਵੇਲ ਕੀ ਸੀ, ਠੀਕ ਹੈ, ਵਿਦ ਬਰੀਡ ਕੈਰੈਕਟਰਿਸਟਿਕਸ ਬਣਾ ਕੇ ਉਹਨੂੰ ਫਿਰ ਸਰਕਾਰ ਤੋਂ ਮਨਜ਼ੂਰੀ ਲਓ ਕਿ ਜੀ ਸਾਡੀ ਆਹ ਕੈਰੈਕਟਰਿਸਟਿਕਸ ਹੈ, ਉਹਦੇ ਨਾਲ ਫਿਰ ਤੁਸੀਂ ਕੰਪੈਰੀਜ਼ਨ ਬਣਾਉਣਾ ਹੈ ਕਿ ਜੀ ਮਾਰਵਾੜੀ ਤੋਂ ਇਹ ਕਿਸ ਤਰ੍ਹਾਂ ਫਰਕ ਪਾਉਂਦਾ ਹੈ, ਸਿੰਧੀ ਤੋਂ ਕਿੱਦਾਂ ਫਰਕ ਹੈ, ਤੀਸਰੀ ਨਸਲ ਹੈ ਕਾਠੀਆਵਾੜੀ। ਠੀਕ, ਜੇ ਆਪਾਂ ਜ਼ਿਆਦਾ ਗਹਿਰਾਈ 'ਚ ਜਾਓ ਤੇ ਇੱਕ ਨਸਲ ਜਿਹਨੂੰ ਆਪਾਂ ਕਹਿੰਦੇ ਮੁਹੰਮਦ ਗਜ਼ਨੀ ਹਿੰਦੁਸਤਾਨ ਕਿੰਨੀ ਵਾਰ ਆਇਆ ਸੀ, ਜਿਹੜੇ ਨਵੇਂ ਬੱਚੇ ਨੇ ਕਾਲਜਾਂ ਪੜ੍ਹਦੇ, ਦੱਸੋ। ਤੇ ਹਿਸਟਰੀ ਦੇ ਹਿਸਾਬ ਨਾਲ ਸਭ ਤੋਂ ਪੁਰਾਣੀ ਨਸਲ ਜਿਹੜੀ ਹੈ ਇੰਡੀਆ ਦੀ ਕਾਠੀਆਵਾੜੀ ਮੰਨੀ ਜਾਂਦੀ ਹੈ, ਮਾਰਵਾੜੀ ਨਹੀਂ। ਠੀਕ, ਕਾਠੀਆਵਾੜੀ ਦੇ ਘੋੜੇ ਘੋੜੀਆਂ ਇੱਥੋਂ ਲੈ ਕੇ ਕਾਬਲ ਤੱਕ ਤੁਸੀਂ ਜਾਓ, ਇੱਕ ਨਸਲ ਹੈ ਬਲੂਚਿਸਤਾਨ ਦੀ ਜਿਹਨੂੰ ਬਲੂਚੀ ਕਹਿੰਦੇ ਜਾਂ ਬਲੂਚੀ ਸਿੰਧੀ ਵੀ ਕਹਿੰਦੇ, ਉਸ ਘੋੜੇ ਦੇ ਬਰੀਡ ਕੈਰੈਕਟਰ ਉਹ ਕਾਠੀਆਵਾੜੀ ਨਾਲ ਚੈੱਕ ਕਰਕੇ ਦੇਖੋ ਕਿੰਨਾ ਫਰਕ ਹੈ, ਬਿਲਕੁਲ ਠੀਕ। ਇੱਥੇ ਇੰਨਾ ਕੰਮ ਕਰਨਾ ਪੈਣਾ ਤੁਹਾਨੂੰ। ਜਦੋਂ ਇਹ ਆਪਾਂ ਕਰ ਲਿਆ, ਫਿਰ ਗਵਰਨਮੈਂਟ ਤੋਂ ਮਨਜ਼ੂਰੀ ਲਵਾਂਗੇ ਕਿ ਜੀ ਆਹ ਸਾਡੀ ਨਸਲ ਹੈ, ਹੁਣ ਤੁਸੀਂ ਇਹਨੂੰ ਮਨਜ਼ੂਰੀ ਦਿਓ। ਇਹਦੇ ਇਲਾਵਾ ਕਈ ਲੋਕਾਂ ਨੇ ਰੌਲੇ ਪਾਉਣੇ, ਨਹੀਂ ਜੀ ਤੁਹਾਡੇ ਤੇ ਇਹਨੇ ਮਿਕਸਿੰਗ ਹੋ ਗਈ, ਅਪਰੂਵ ਕੀਤੀ ਹੈ। ਮਹਾਰਾਸ਼ਟਰ ਚ ਭੀਮ ਤੜੀ, ਹਾਂ, ਸ਼ਿਵਾਜੀ ਮਹਾਰਾਜ ਜਦੋਂ ਜਦ ਲੜਦਾ ਸੀ, ਉਹ ਵੀ ਤਾਂ ਘੋੜਿਆਂ ਤੇ ਲੜਦਾ ਸੀ। ਉਹਨੇ ਉਹਨਾਂ ਦਿਨਾਂ 'ਚ ਗੋਦਾਵਰੀ ਦੇ ਕੋਲ ਅਰਬ ਤੋਂ ਘੋੜੇ ਮੰਗਾ ਕੇ ਆਪਣੀ ਦੇਸੀ ਘੋੜੀਆਂ ਕਵਰ ਕਰਕੇ ਬਰੀਡ ਇੰਪਰੂਵ ਕੀਤੀ ਸੀ। ਉਹਨਾਂ ਦਾ ਇਤਿਹਾਸ ਤੇ ਆਪਣੇ ਇਤਿਹਾਸ ਕੋਈ ਜ਼ਿਆਦਾ ਫਰਕ ਨਹੀਂ ਹੈ। ਸਾਡੇ ਕੋਲ ਤਾਂ ਇੱਕ ਜਨਰੇਸ਼ਨ ਹੋਰ ਹੈ, ਸਾਡੇ ਗੁਰੂਆਂ ਕੋਲ ਘੋੜੇ ਆਏ ਨੇ, ਆਏ ਨੇ, ਡਾਕੂਮੈਂਟਡ ਹੈ। ਅਨੰਦਪੁਰ ਸਾਹਿਬ ਦੇ ਕੋਲ ਗੁਰਦੁਆਰਾ ਹੈ ਘੋੜਾ ਸਾਹਿਬ ਦਾ, ਉੱਥੇ ਜਾ ਕੇ ਦੇਖੋ, ਤੁਹਾਨੂੰ ਪੂਰਾ ਇਤਿਹਾਸ ਮਿਲੇਗਾ ਸਿੱਖੀ 'ਚ। ਆਪਣੇ ਸਲਾਹਕਾਰ ਜਿੰਨੇ ਵੀ ਬੈਠ ਕੇ ਉਹਨੂੰ ਸੈੱਟ ਕਰੋ। ਬਿੱਟੂ ਜੀ, ਤੁਸੀਂ ਵੀ ਪੁਰਾਣੇ ਜੇ, ਠੀਕ ਹੈ। ਸਾਰੇ ਰਲ ਕੇ ਆਪਣੇ ਬਰੀਡ ਕੈਰੈਕਟਰਿਸਟਿਕ, ਠੀਕ ਹੈ ਜੀ। ਜਦੋਂ ਇਹ ਸੈੱਟ ਹੋ ਗਿਆ, ਫਿਰ ਅਸੀਂ ਕਿਸੇ ਕੋਲ ਜਾ ਕੇ ਕਹਿ ਸਕਦੇ ਵੀ ਆਹ ਸਾਡਾ ਕੰਮ ਹੈ ਵੀ ਹੁਣ ਇਹਦੇ ਚ ਇਹਨੇ ਕਿ ਜਿੰਨੇ ਘੋੜੇ ਪਾਲਕ ਨੇ ਵੀ ਜੀ, ਜਿਹਨਾਂ ਕੋਲ ਪੁਰਾਣੇ ਘੋੜੇ ਨੇ, ਤੁਸੀਂ ਇਹ ਨਾ ਦੇਖੋ ਮੇਰੇ ਕੋਲ ਮਾਰਵਾੜੀ ਹੈ, ਸਿੰਧੀ ਹੈ, ਤੁਸੀਂ ਜਿਹੜਾ ਪੁਰਾਣਾ ਘੋੜਾ ਤੁਹਾਡੇ ਕੋਲ 20 ਸਾਲ ਤੋਂ ਉੱਪਰ ਦਾ ਹੈ, ਉਹਦੀਆਂ ਡਿਟੇਲਾਂ ਡਾਕਟਰ ਸਾਹਿਬ ਨੂੰ, ਸੀਰਾ ਸਾਹਿਬ ਨੂੰ ਤੇ ਜੋਤੀ ਜੀ ਨੂੰ ਕਰੋ, ਤਾਂ ਕਿ ਅਸੀਂ ਜਾ ਕੇ ਇਹਨਾਂ ਦੇ ਬਲੱਡ ਸੈਂਪਲ ਲਈਏ ਤੇ ਫਿਰ ਇਹਨਾਂ ਦਾ DNA ਕਰਾਂਗੇ।
ਠੀਕ ਹੋ ਸਕਦਾ ਕਿ ਨਹੀਂ?
ਹੋ ਸਕਦਾ ਸੀ ਕਿ ਜ਼ੋਰ ਮਾਰਨ ਸਾਰੇ।
ਜਰਾ ਉੱਚੀ ਆਵਾਜ਼ ਕਹੋ ਯਾਰ, ਢਿੱਲੇ ਜਿਹੇ ਕਹਿੰਦੇ ਹੋ, ਹੋ ਸਕਦਾ ਹੈ। ਇਹ ਕਰਨਾ ਹੈ ਆਪਾਂ, ਠੀਕ ਹੈ?
ਹੋਊਗਾ ਸਰ।
ਬਸ ਇਹਨੂੰ ਕਰੋ, ਇਹਦੇ ਅੱਗੇ ਫਿਰ ਅਸੀਂ ਖੜੇ, ਬਾਕੀ ਅਸੀਂ ਬਰੀਡ ਵੀ ਅਪਰੂਵ ਕਰਾਵਾਂਗੇ। ਇੱਕ ਵਾਰ ਤੁਹਾਡੀ ਆਪਣੀ ਨਸਲ ਹੋ ਗਈ, ਤੁਸੀਂ ਰਿੰਗ ਕਰੋ, ਰੇਸਾਂ ਕਰੋ, ਜੋ ਮਰਜ਼ੀ ਕਰੋ, ਵੀ ਥੋੜਾ ਰੋਕੂਗਾ। ਹੁਣ ਵੀ ਤਾਂ ਅੱਜ ਦੀ ਡੇਟ 'ਚ ਪੰਜਾਬ 'ਚ ਰੇਸਾਂ ਹੁੰਦੀਆਂ ਕਿ ਨਹੀਂ? ਅੱਜ ਸ਼ਾਮ ਨੂੰ ਵੀ ਹੈਗੀ ਇੱਥੇ ਹੀ ਘੜੂਵੇ ਲਾਗੇ। ਜੇ ਇੰਨੀਆਂ ਰੇਸਾਂ ਹੋ ਰਹੀਆਂ ਹੈ, ਇਹਨਾਂ 'ਚ ਵੀ ਤੇ ਕੋਈ ਨਸਲਾਂ ਦੌੜ ਰਹੀਆਂ ਹੋਣਗੀਆਂ ਨਹੀਂ, ਕਦੋਂ ਦੀਆਂ ਦੌੜਦੀਆਂ ਹੋਣਗੀਆਂ ਪਿੰਡਾਂ 'ਚ? ਉਹਨਾਂ ਤੋਂ ਥੋੜਾ ਜਿਹਾ ਰਿਸਰਚ ਕਰੋ, ਕਿਉਂਕਿ ਹੁਣੇ ਲੱਗੇ ਨਾ ਲੋਕ, ਨਹੀਂ ਕੰਨ ਜੁੜਨੇ ਚਾਹੀਦੇ ਨੇ। ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ 1922 ਦੀ, ਜਦੋਂ ਪੰਜਾਬ ਰਸਾਲਾ ਹੁੰਦਾ ਸੀ, ਸਿੱਖ ਫੌਜਾਂ ਲੜਦੀਆਂ ਸੀ, ਕਿਸੇ ਘੋੜੇ ਦੇ ਕੰਨ ਜੁੜਦੇ ਮੈਂ ਅੱਜ ਤੱਕ ਨਹੀਂ ਦੇਖੇ। ਕੋਈ ਤਸਵੀਰ ਦਿਖਾ ਦੋ ਸਾਥ। ਇੱਥੇ ਤੱਕ ਕਿ ਸ਼ਾਹਜਹਾਨ ਦੀ ਇੱਕ ਫੋਟੋ ਫਿਰਦੀ ਹੈ ਕਿਤੇ, ਨੈਟ ਤੇ ਵੀ ਮਿਲ ਜਾਵੇ, ਹੋਰ ਵੀ ਦੇਖ ਲਓ ਕਿਤੇ ਕੰਨ ਜੁੜਦੇ ਹੋਣ।
ਸਰ, ਆਪਣੇ ਗੁਰਦੁਆਰੇ ਸਾਰਿਆਂ ਦੇ ਘੋੜਿਆਂ ਦੇ ਜਿਹੜੇ ਸਕੈਨ ਹੈਗੇ ਆ, ਕੰਨ ਟੁੱਟੇ ਹੀ ਨੇ।
ਠੀਕ ਹੈ, ਤੇ ਫਿਰ ਇਹ ਆਪਾਂ ਕਹਿੰਦੇ ਬਰੀਡਿੰਗ ਦਾ ਕੰਮ ਹੈ, ਜਿੱਦਾਂ ਆਪਾਂ ਬਰੀਡ ਕਰਾਂਗੇ ਉੱਦਾਂ ਦੇ ਫੀਚਰ ਆਪਾਂ ਘੋੜੇ 'ਚ ਲਿਆ ਸਕਦੇ ਹਾਂ, ਠੀਕ ਹੈ ਨਾ? ਮਾਰਵਾੜੀ ਨਸਲ ਵੀ ਜਿਹੜੀ ਬਣਾਈ ਗਈ ਹੈ, ਇਹ ਵੀ ਕਿਸੇ ਘੋੜੇ ਤੋਂ ਆਈ ਹੋਏਗੀ, ਇਹ ਜਮਾ ਹੀ ਨਹੀਂ ਨਾ ਮਾਰਵਾੜੀ। ਇਸੇ ਕਰਕੇ ਪੰਜਾਬ ਦੀਆਂ ਵੀ ਨਸਲਾਂ ਬਣਦੀਆਂ, ਉਹਨਾਂ ਤੇ ਥੋੜਾ ਜਿਹਾ ਗੌਰ ਕਰੋ। ਦੇਖੋ, ਜਿਹੜਾ ਮੈਨੂੰ ਯਾਦ ਹੈ, ਮੇਰੇ ਪਿੰਡਾਂ ਵੱਲ, ਮੇਰਾ ਪਿੰਡ ਬਾਰਡਰ ਤੇ ਪੈਂਦਾ ਹੈ, ਸਾਡੇ ਪਹਿਲਾਂ ਕੋਈ ਮਾਰਵਾੜੀ ਘੋੜੀ ਨਹੀਂ ਆਉਂਦਾ ਸੀ। ਸਾਡੇ ਦੋ ਹੀ ਨਾਂ ਚੱਲਦੇ ਸੀ, ਜਾਂ ਤਾਂ ਪਿਸ਼ਾਵਰੀ ਤੇ ਜਾਂ ਅੰਮ੍ਰਿਤਸਰੀ। ਉਹਦੇ ਕੰਨ ਹੁੰਦੇ ਸੀ, ਲੇਕਿਨ ਕੰਨ ਛੋਟੇ ਹੁੰਦੇ ਸੀ। ਇੱਕ ਮਾਰਵਾੜੀ ਦਾ ਕੰਨ ਲੰਬਾ ਹੈ, ਆਪਣੀ ਨਸਲ ਦੇ ਕੰਨ ਛੋਟੇ ਹੁੰਦੇ ਸੀ। ਕਹਿੰਦੇ ਅਰਬੀ ਘੋੜੇ ਦੇਖੋ, ਅਰਬੀ ਘੋੜਿਆਂ ਦੇ ਕੰਨ ਵੱਡੇ ਹੁੰਦੇ ਨੇ ਕਿ ਛੋਟੇ ਹੁੰਦੇ ਨੇ?
ਛੋਟੇ ਸਰ।
ਛੋਟੇ ਹੋਣਗੇ। ਜਿੱਥੇ ਥੜੋ ਪਾਓਗੇ ਤੇ ਕੰਨ ਕੀ ਬਣੇਗਾ?
ਵੱਡਾ।
ਵੱਡਾ ਕੰਨ। ਇਹ ਚੀਜ਼ਾਂ ਥੋੜੀ ਗਹਿਰਾਈ ਚ ਦੇਖੋ ਵੀਰ ਜੀ, ਮੈਨੂੰ ਪੂਰਾ ਭਰੋਸਾ ਸੀ ਸਾਰੇ ਕੰਮ ਹੋਣਗੇ। ਠੀਕ, ਨਸਲ ਜਿਹੜੀ ਹੈ ਯੂਰੋਪੀਅਨ ਸਟੈਂਡਰਡ ਦੇ ਹਿਸਾਬ ਨਾਲ ਨਸਲ ਮਾਂ ਦੀ ਗਿਣੀ ਜਾਂਦੀ ਹੈ, ਨਾ ਕਿ ਪਿਓ ਦੀ। ਅਸੀਂ ਇੱਥੇ ਪਿਓ ਦੀ ਨਸਲ ਕਹਿੰਦੇ ਹਾਂ, ਲੇਕਿਨ ਇੰਟਰਨੈਸ਼ਨਲ DNA ਦੇ ਹਿਸਾਬ ਨਾਲ ਮਾਂ ਦੀ ਨਸਲ।
ਇੰਡੀਆ 'ਚ ਕੀ ਚੱਲੂ ਭਾਜੀ, ਜਿਹੜਾ IHSI ਵਾਲੇ ਕਰਦੇ ਆ?
IHSI ਚੱਲਦੇ ਨੇ। ਦੇਖੋ, ਜਿਹੜਾ ਇੰਟਰਨੈਸ਼ਨਲ ਸਟੈਂਡਰਡ ਹੈ, ਮਾਂ ਹੋਣਾ ਚਾਹੀਦਾ।
ਫਿਰ ਸਾਨੂੰ ਮਾਂ ਮੱਝੂ ਲਾਈਨ ਦੀ ਚਾਹੀਦੀ ਹੈ।
ਤੁਹਾਨੂੰ ਦੇਖੋ, ਮੱਝੂਕੇ ਲਾਈਨ ਦੀ ਹੋਏ, ਕਰਾਮਾਤੀ ਲਾਈਨ ਦੀ, ਆਪਣੇ ਪੰਜਾਬ ਦੀ ਨਸਲ।
ਜਾਂ ਕਰਾਮਾਤੀ।
ਕਿਉਂਕਿ ਮੇਰੇ ਨੌਲੇਜ 'ਚ
ਸਰ, ਪੰਜਾਬ ਨਸਲ ਦੇ ਵਿੱਚ ਚਮਕੀਆਂ ਘੋੜਾ ਵੀ ਆ ਜਾਂਦੀ ਹੈ,
ਆਉਂਦੀ ਹੈ।
ਬਿਲਕੁਲ ਆਉਂਦੀਆਂ ਨੇ।
ਉਹ ਵੀ ਕ੍ਰਾਸ ਹੋ ਸਕਦੀ ਹੈ।
ਨੁਕਰੀਆਂ ਸਰ, ਨੁਕਰੀਆਂ ਆਉਂਦੀਆਂ,
ਨੁਕਰਾ ਇਨਕਲੂਡ ਕਰਾਂਗੇ।
ਦੇਖੋ, ਜਿਹੜੀ ਤੁਹਾਡੀ ਨੁੱਕਰ ਹੈ, ਘੋੜੇ ਜਾਂਦੇ ਕਿੱਥੋਂ ਨੇ?
ਨਹੀਂ, ਠੀਕ ਹੈ ਜੀ, ਮੇਰਾ ਆਪਣਾ ਪਰਸਨਲ ਵਿਊ ਆ ਜੀ।
ਬੇਸਿਕਲੀ ਪੰਜਾਬ ਦੀ ਨਸਲ ਹੈ, ਪੰਜਾਬ ਦੀ ਨਸਲ ਹੈ।
ਹਾਂਜੀ
ਹਾਂਜੀ, ਉਹ ਵੀ ਪੰਜਾਬ ਦੀ ਨਸਲ ਹੈ ਜੀ।
ਹਾਂਜੀ, ਦੇਖੋ, ਨੁਕਰਾ ਜਿਹੜਾ ਹੈ ਨਾ ਭਾਜੀ, ਨੁਕਰਾ ਸਰਾਸਰ ਪੰਜਾਬ ਦਾ ਨਹੀਂ ਐਕਚੁਅਲੀ। ਕਦੀ ਇਤਿਹਾਸ 'ਚ ਜਾਓ, ਰਮਾਇਣ ਪੜ੍ਹੋ, ਮਹਾਭਾਰਤ ਪੜ੍ਹੋ। ਇੱਕ ਰਾਣੀ ਹੋਈ ਹੈ ਗੰਧਰਵੀ, ਜਿਹਨੂੰ ਗੰਧਾਰੀ ਕਹਿੰਦੇ ਸੀ। ਜਦੋਂ ਗੰਧਾਰੀ ਦਾ ਵਿਆਹ ਹੋਇਆ, ਉਦੋਂ ਡੌਰੀ 'ਚ ਕੀ ਆਉਂਦੇ ਸੀ? ਘੋੜੇ, ਊਠ, ਹਾਥੀ ਆਉਂਦੇ ਸੀ। ਉਹਦੇ 'ਚ ਲਿਖਿਆ ਹੋਇਆ ਹੈ, 1000 ਸਵੇਤ ਘੋੜਾ ਉਹਦੀ ਡੌਰੀ 'ਚ ਆਇਆ ਸੀ।
ਸ਼ਵੇਤ ਕਹਿੰਦੇ ਚਿੱਟੇ ਨੂੰ,
ਚਿੱਟੇ ਨੂੰ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ ਨਾ? ਸਵੇਤ ਉਹ ਹੁੰਦਾ ਹੈ ਜਿਹਦੇ 'ਚ ਕੋਈ ਦਾਗ ਨਹੀਂ ਹੁੰਦਾ, ਜਮਾਂ ਚਿੱਟਾ। ਆਪਣਾ ਕੀ ਹੈ? ਆਪਣਾ ਨੁਕਰਾ ਹੈ ਜੀ ਜਿਹਦੇ 'ਚ। ਜਿਹੜੇ ਪੁਰਾਣੇ ਬੰਦੇ ਨੇ, ਉਹ ਨੁਕਰੇ ਨੂੰ ਕੀ ਦੇਖਦੇ ਨੇ? ਗੁਲਾਬੀ ਸਕਿਨ ਹੋਏ, ਕਾਲੀ ਸਕਿਨ ਨਹੀਂ ਦੇਖਦੇ,
ਛਿਪਕਾ ਨਾ ਹੋਵੇ।
ਛਪਕੇ ਨਾ ਹੋ,
ਹੈ ਤਾਂ ਪੰਜਾਬ ਦੀ ਬਰੀਡ ਹੈ ਜੀ।
ਠੀਕ ਹੈ ਨਾ?
ਹੁਣ ਤਾਂ ਪੰਜਾਬ 'ਚ ਬਰੀਡ ਮੰਨਦੇ ਆ ਨਾ ਜੀ।
ਲੇਕਿਨ ਹੁਣ ਦੇਖੋ, ਆਪਾਂ ਨੂੰ ਇਹਨੂੰ ਜ਼ਿਆਦਾ ਨੁਕਰੇ ਨੂੰ ਸਹੀ ਕਹੋ ਤੇ ਪੰਜਾਬ ਦੀ ਬਰੀਡ ਮੰਨੋ, ਠੀਕ। ਬਾਕੀ ਇਸ ਤਰ੍ਹਾਂ ਕਿ ਇੰਨੀ ਬਰੀਡਿੰਗ ਹੋ ਗਈ ਹੁਣ, ਪੁਰਾਣੀਆਂ ਨੁਕਰੀਆਂ ਜਿਹੜੀਆਂ ਕਦੀ ਕੰਮ ਨਹੀਂ ਜੋੜਦੇ ਸੀ, ਹੁਣ ਤੁਸੀਂ ਮਾਰਵਾੜੀਆਂ ਨਾਲ ਕਵਰ ਕਰਕੇ ਕੰਮ ਵੀ ਤੋੜ ਲੱਗੇ। ਰੌਲਾ ਕਿੱਥੇ ਪੈਂਦਾ ਹੈ ਕਿ ਜੀ ਰਿੰਗ ਤੁਸੀਂ ਕੀਤਾ ਹੈ, ਹੁਣ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਘੋੜੀ ਮਾਰਵਾੜੀ 'ਚ ਖੜੀ ਕਰਨੀ ਕਿ ਨੁਕਰੀ 'ਚ ਖੜੀ ਕਰਨੀ ਹੈ। ਮੌਕੇ ਦਾ ਫਾਇਦਾ ਚੱਕਦੇ ਲੋਕ ਵੀ ਯਾਰ ਚਲੋ ਇੱਥੇ ਐਂਟਰੀ ਕਰਦੇ, ਇੱਥੇ ਬਾਹਰ। ਲੇਕਿਨ ਜੇ ਉਹਦੇ ਫੀਚਰ ਦੇਖੋ, ਰੰਗ ਨਾ ਦੇਖੋ, ਠੀਕ ਹੈ? ਘੋੜੇ ਦੇ ਰੰਗਾਂ ਦੇ ਨਾਲ ਚਲੋ, ਉਹਦੇ ਨੈਣ ਨਕਸ਼ ਤੇ ਚਲੋ, ਤੁਹਾਨੂੰ ਬਰੀਡ ਦਾ ਪਤਾ ਲੱਗੇਗਾ, ਠੀਕ? ਇਹ ਦੱਸੋ, ਬੱਚੇ ਲੈਣੇ ਨਾ, ਉਹ 62 ਇੰਚ ਵਾਲੇ ਵੀ ਬੱਚੇ ਜੰਮ ਲੈਂਦਾ।
ਸਰ, ਮਾਰਕੀਟਿੰਗ ਹੈ ਜੀ ਉਹ ਤਾਂ। ਵਪਾਰ।
ਮਾਰਕੀਟਿੰਗ ਮੰਨਦਾ ਜੋਤੀ ਜੀ ਮੈਂ, ਮਾਰਕੀਟਿੰਗ ਹੈ, ਲੇਕਿਨ ਮੇਰੇ ਕੋਲ ਦੱਸੋ, ਮਾਰਕੀਟਿੰਗ ਵੀ ਜੋ ਵੀ ਘੋੜਾ ਲੈਂਦਾ ਹੈ, ਕਿਸੇ ਮਕਸਦ ਲਈ ਲੈਂਦਾ।
ਸਰ, ਮੇਰੀ ਜ਼ਮੀਨ ਲੁਧਿਆਣੇ ਐਕਵਾਇਰ ਹੋਣ ਵਾਲੀ ਆ।
ਹਾਂਜੀ।
ਜਦੋਂ ਮੇਰਾ 5 ਕਰੋੜ ਨੂੰ ਕਿੱਲਾ ਗਿਆ ਤਾਂ ਹੋ ਸਕਦਾ ਮੈਂ ਵੀ ਐਂ ਦੰਦਾਂ ਵਾਲਾ ਕਰੋੜ ਰੁਪਏ ਦਾ ਲਿਆ।
ਨਹੀਂ, ਦੇਖੋ, ਉਹ ਸੈਂਸ ਨਹੀਂ।
ਆਹ ਦੇਖੋ, ਰਾਜਸਥਾਨ ਵਾਲਿਆਂ ਨੇ ਜਿਹੜੀ ਸਾਡੀ ਮਾਰਕੀਟ ਐਕਸਪਲੋਇਟ ਕੀਤੀ ਹੈ ਨਾ ਸਰਦਾਰਾਂ ਦੀ, ਉਹ ਸੇਵਾ ਭਾਵ ਨਾਲ ਉਹਨਾਂ ਨੂੰ ਸੇਵਾ ਚੰਗੀ ਤਰ੍ਹਾਂ ਕਰਕੇ ਤੇ ਉਹ 10 ਲੱਖ ਦਾ ਘੋੜਾ 15, 18, 20 ਨੂੰ ਵੀ ਦਿੰਦੇ ਰਹੇ ਨੇ। ਉਹਨਾਂ ਦੀ ਮਾਰਕੀਟਿੰਗ ਹੈ।
ਦੇਖੋ, ਮੈਂ ਛੋਟਾ ਜਿਹਾ ਕਿੱਸਾ, ਬਿੱਟੂ ਜੀ ਮੇਰੇ ਕੋਲ ਬੈਠੇ ਨੇ। ਅਸੀਂ ਬਹੁਤ ਸਾਲ ਪਹਿਲੇ, ਬਿੱਟੂ ਜੀ, ਮੈਂ, ਮਨੂ ਸ਼ਰਮਾ, ਕਮਲਵੀਰ ਢੀਂਡਸਾ, ਅਸੀਂ ਇੱਕ ਦਿਨ ਨਿਕਲੇ ਗੱਡੀ ਚੱਕ ਕੇ ਵੀ ਚਲੋ ਯਾਰ, ਬੜਾ ਮਾਰਵਾੜੀ ਮਾਰਵਾੜੀ ਹੋ ਰਿਹਾ, ਚਲੋ ਘੁੰਮ ਕੇ ਆਉਂਦੇ ਹਾਂ। ਠੀਕ ਕਹਿੰਦੇ ਕੋਈ ਬੰਦੇ ਸਵਾਈ ਜੀ, ਰਜਿੰਦਰ ਪ੍ਰਸਾਨਾ, ਰਾਓ ਮਾਨਕ ਰਾਓ, ਠੀਕ ਹੈ। ਫਿਰ ਅੱਗੇ ਅਸੀਂ ਉਹ ਜਸਾਈ ਵੱਲ ਚਲੇ ਗਏ, ਉੱਥੇ ਇੱਕ ਮਠ ਸੀ, ਉਹਨਾਂ ਵੱਲ ਵੀ ਚਲੇ ਗਏ।
ਇੰਨਾ ਕੀ ਫਰਕ ਹੈ ਇਹਨਾਂ ਘੋੜਿਆਂ ਤੇ ਸਾਡੇ ਕੋਲ? ਅਮੂਮਨ ਉਹਨਾਂ ਦਿਨਾਂ 'ਚ ਤੁਹਾਨੂੰ 60,000 ਤੋਂ ਬਹੁਤ ਚੰਗੀ ਘੋੜੀ ਮਿਲ ਜਾਂਦੀ ਸੀ। ਠੀਕ? ਹੁਣ ਇਹੋ ਜਿਹਾ ਕੀ ਬਣ ਗਿਆ ਵੀ ਉਹ 60,000 ਵਾਲੀ ਜਿਹੜੀ ਹੈ, ਜੇ 60 ਲੱਖ ਨੂੰ, 2 ਕਰੋੜ ਨੂੰ ਜਾਂਦੀ ਹੈ। ਘੋੜੀ ਤੇ ਘੋੜੀ ਰਹੇਗੀ ਨਾ, ਰੰਗ ਰੂਪ ਵੀ ਉਹੀ ਰਹਿਣੇ ਆ। ਫਿਰ ਤੁਹਾਡੀ ਪਰਚੇਸਿੰਗ ਪਾਵਰ ਵੱਧ ਗਈ ਤੇ ਤੁਸੀਂ ਕਹਿੰਦੇ ਆ ਚੱਲ। ਠੀਕ ਹੈ? ਮੇਰੀ ਰਾਏ ਹੈ, ਤੁਸੀਂ ਜੋ ਵੀ ਘੋੜਾ ਬਰੀਡ ਕਰਦੇ ਹੋ, ਕਿਸੇ ਲਕਸ਼ ਨਾਲ ਬਰੀਡ ਕਰੋ, ਵਿਕਣਾ ਤੇ ਵਿਕਣਾ ਹੀ ਹੈ। ਤੇ ਇਹਦਾ ਕੰਮ ਕੀ ਹੋਣਾ ਬਾਅਦ 'ਚ? ਨਹੀਂ, ਕੱਲ੍ਹ ਨੂੰ ਇਹ ਸਵਾਰੀ ਦੇ ਕੰਮ ਆ ਸਕਦਾ ਕਿ ਨਹੀਂ?
ਪਰ ਸਰ, ਸਾਡੇ ਬੰਦਿਆਂ ਨੂੰ ਪਹਿਲਾਂ ਤਾਂ ਆਹ ਸਮਝਾਈਏ ਕਿ ਜੇ
ਠੀਕ ਹੈ, ਤੁਸੀਂ ਰਿੰਗ ਦੇ ਉੱਪਰ ਰਿਬਨ ਲਵਾ ਲਓ, ਫਸਟ, ਸੈਕੰਡ, ਥਰਡ। ਆਪਣੀ ਪਬਲਿਕ ਦੀ ਸੋਚ ਹੈ ਕਿ ਯਾਰ ਆਹ ਰਿੰਗ ਵਾਲਾ ਚੈਂਪੀਅਨ, ਇਹਦਾ ਤਾਂ ਘੋੜੀ ਕਵਰ ਕਰੇ। ਇਹੀ ਹੁੰਦਾ ਜੀ।
ਹਾਂਜੀ।
ਲੇਕਿਨ ਕਈ ਇੰਨੇ ਇੰਨੇ ਸੁਨੱਖੇ ਘੋੜੇ ਨੇ ਜਿਨ੍ਹਾਂ ਦਾ ਰਿਜ਼ਲਟ ਵੀ ਚੰਗਾ, ਲੇਕਿਨ ਉਹ ਰਿੰਗ 'ਚ ਵੀ ਨਹੀਂ ਆਉਂਦੇ। ਉਹ ਵੀ ਤਾਂ ਹੈਗੇ ਨੇ ਨਾ, ਉਹਨਾਂ ਦੇ ਵੀ ਬੱਚੇ ਵਿਕ ਰਹੇ ਨੇ।
ਹਾਂਜੀ।
ਇਹ ਆਪਣੀ ਸੋਚ ਨੂੰ ਬਦਲੀ ਕਰੋ ਕਿ ਭਾਜੀ ਅਸੀਂ ਜੋ ਕਰਨਾ ਹੈ, ਕੋਈ ਲਕਸ਼ ਦੇ ਨਾਲ ਕਰਨਾ, ਕੋਈ ਮੁੱਦਾ ਹੋਣਾ ਚਾਹੀਦਾ ਹੈ। ਦੋ ਬਣਾਓ, ਚੰਗੇ ਘੋੜੇ ਬਣਾਓ, ਦੇਸੀ ਬਣਾਓ, ਉਹਦਾ ਮੁੱਲ ਪਏਗਾ। ਨਾ ਕਿ ਤੁਸੀਂ 100 ਘੋੜਾ ਇਕੱਠਾ ਕਰਤਾ, ਫਿਰ ਬਾਅਦ 'ਚ ਮੰਡੀਆਂ 'ਚ ਵੇਚਣਾ ਪੈਂਦਾ ਹੈ। ਠੀਕ? ਜਿਹੜੇ ਚੰਗੇ ਵਪਾਰੀ ਸੀ, ਜਿਹੜੇ ਪੁਰਾਣੇ ਵਪਾਰੀ ਸੀ, ਉਹ ਮੰਡੀਆਂ ਤੋਂ ਘੋੜੇ ਨਹੀਂ ਚੱਕਦੇ ਸੀ, ਉਹ ਘਰਾਂ ਤੋਂ ਜਾ ਕੇ ਘੋੜੇ ਲੈ ਕੇ ਆਉਂਦੇ ਸੀ। ਹੁਣ ਤੱਕ ਸਿਆਣੇ ਬੰਦੇ ਘਰਾਂ 'ਚ ਜਾ ਕੇ ਘੋੜੇ ਲੈ ਕੇ ਆਉਂਦੇ। ਠੀਕ? ਥੋੜ੍ਹੀ ਸੇਲਸ ਬਦਲੀ ਕਰੋ ਬਈ। ਮੈਂ ਦੇਖੋ, ਇੱਕ ਤਾਂ ਆਪਾਂ ਕੀ ਕੀਤਾ ਪੰਜਾਬ 'ਚ, ਬੜਾ ਨਾਮ ਹੋਣਾ ਬੇਟੇ, ਮੈਂ ਵੀ ਸ਼ਾਮਲ ਹਾਂ। ਅਸੀਂ ਹਰ ਸਾਲ ਕੈਲੰਡਰ ਛਾਪਦੇ ਘੋੜੀ। ਬਈ ਆਏ ਸਾਲ ਬੱਚਾ ਲੈਣਾ, 90% ਲੋਕ ਉਹ ਨੇ ਜਿਹੜੇ ਸਿਰੇ ਦੇ ਅੰਦਰ ਘੋੜੀ ਕਵਰ ਕਰਦੇ ਆ। ਕਰਦੇ ਕਿ ਨਹੀਂ ਆਪਾਂ? ਠੀਕ ਹੈ, ਆਪਾਂ ਨੂੰ ਫਾਇਦਾ ਹੈ ਕਿ ਕਵਰਿੰਗ ਹੋ ਜਾਂਦੀ, ਘੋੜੀ ਠਹਿਰ ਜਾਂਦੀ ਹੈ। ਲੇਕਿਨ ਜਿਹੜੀ ਮਸ਼ੀਨ ਨੇ ਬੱਚੇ ਪੈਦਾ ਕਰਨੇ, ਉਹਨਾਂ ਵੀ ਤਾਂ ਥੋੜ੍ਹਾ ਸੋਚੋ ਵੀ ਉਹਦੇ ਹਰ ਸਾਲ ਜੇ ਤੁਸੀਂ ਬੱਚੇ ਲੈਣਗੇ, ਉਹਦੀ ਤਾਕਤ ਕਿੰਨੀ ਹੋਣੀ ਹੈ। ਪਹਿਲਾ ਬੱਚਾ ਤਕੜਾ ਹੋਏਗਾ, ਦੂਸਰਾ, ਤੀਸਰਾ। ਇੰਟਰਨੈਸ਼ਨਲ ਰੂਲ ਦੇ ਹਿਸਾਬ ਨਾਲ ਸਭ ਜਗ੍ਹਾ ਇੱਕ ਸਾਲ ਛੱਡ ਕੇ ਇੱਕ ਸਾਲ ਘੋੜੀ ਕਵਰ ਹੁੰਦੀ ਹੈ। ਕਈ ਕਈ ਥਾਂ 2-2 ਸਾਲ ਘੋੜੀ ਨੂੰ ਰੈਸਟ ਦਿੰਦੇ, ਫਿਰ ਬੱਚਾ ਲੈਂਦੇ ਕਿ ਜਿਹੜਾ ਆਉਣ ਵਾਲਾ ਬੱਚਾ ਚੰਗਾ ਨਿਕਲੇ। ਠੀਕ? ਕਿਉਂਕਿ ਆਪਣਾ ਹੁਣ ਇਹਨੂੰ ਚਲੋ ਇੱਕ ਬਿਜ਼ਨਸ ਦਾ ਸਾਧਨ ਹੈ, ਲੇਕਿਨ ਆਪਾਂ ਇਸ ਇੰਡਸਟਰੀ 'ਚ ਨਏ, ਸਭ ਤੋਂ ਪੁਰਾਣੀ ਇੰਡਸਟਰੀ ਪੋਲਿਸ਼ ਵਾਲਿਆਂ ਨੇ ਕੀਤੀ ਸੀ। ਉਹਨਾਂ ਦੇ 900 ਸਾਲ ਦਾ ਇਤਿਹਾਸ ਹੈ ਬਰੀਡਿੰਗ ਦਾ। ਉਹ ਵੀ ਕਿਹੜੇ ਘੋੜਿਆਂ ਤੋਂ? ਅਰਬੀ ਘੋੜਿਆਂ ਤੋਂ, ਜੋ ਕਿ ਉਹਨਾਂ ਦੇ ਨਹੀਂ ਸੀ। ਅਰਬੀ ਘੋੜਿਆਂ ਦੀ ਬਰੀਡਿੰਗ ਸਭ ਤੋਂ ਜ਼ਿਆਦਾ ਜ਼ਾਰ ਆਫ ਪੋਲੈਂਡ ਨੇ ਸ਼ੁਰੂ ਕੀਤੀ ਸੀ। ਠੀਕ, ਉਹ ਕਰ ਸਕਦੇ ਤੇ ਆਪਾਂ 'ਚ ਕਿਹੜੀ ਕਮੀ ਹੈ? ਅਸੀਂ ਵੀ ਨਸਲਾਂ ਬਣਾ ਸਕਦੇ ਹਾਂ। ਨਹੀਂ, ਘੋੜਾ ਚੁਣੋ, ਲੇਕਿਨ ਘੋੜੇ ਤੋਂ ਪਹਿਲਾਂ ਮੇਨ ਚੀਜ਼ ਦੇਖੋ ਘੋੜੀ ਕੀ ਹੈ, ਜਿਹੜੀ ਫੈਕਟਰੀ 'ਚ ਉਹਨੇ ਜਿਹੜਾ 11 ਮਹੀਨੇ ਰਹਿਣਾ ਹੈ, ਜਿਹੜੇ ਪਾਲ ਪੋਸ ਹੋਣਾ, ਉਹਨੂੰ ਚੱਕੋ ਪਹਿਲਾਂ, ਠੀਕ ਹੈ? ਫਿਰ ਬੱਚੇ ਚੰਗੇ ਹੋਣਗੇ।